ਪੰਜਾਬ ਨੂੰ ਕਿਸ ਦੀ ਨਜ਼ਰ ਲੱਗ ਚੁੱਕੀ ਹੈ? ਦੱਸ ਦਈਏ ਕਿ ਪੰਜਾਬ ਦੀ ਨਜ਼ਰ ਉਤਾਰਨ ਦੀ ਵਾਰੀ ਆ ਚੁੱਕੀ ਹੈ। ਦੱਸ ਦਈਏ ਕਿ ਪਹਿਲਾਂ ਹਲੇ ਬੀਤੇ ਦਿਨ ਹੀ ਵਰਿੰਦਰ ਘੁੰਮਣ ਦੀ ਮੌਤ ਦੀ ਖਬਰ ਸਾਹਮਣੇ ਆਈ ਸੀ ਤੇ ਹਲੇ ਉਸ ਦਾ ਦੁੱਖ ਲੋਕਾਂ ਦੇ ਜ਼ਿਹਨ ਚੋਂ ਨਿਕਲਿਆ ਨਹੀਂ ਸੀ ਕਿ ਇੱਕ ਵਾਰ ਫਿਰ ਤੋਂ ਗਾਇਕ ਖਾਨ ਸਾਹਿਬ, ਮਸ਼ਹੂਰ ਗਾਇਕ ਖਾਨ ਸਾਹਿਬ ਦੇ ਉੱਤੇ ਵੱਡਾ ਪਹਾੜ ਟੁੱਟਿਆ, ਇੱਕ ਵਾਰ ਹੋਰ ਵੱਡਾ ਸਦਮਾ ਲੱਗਾ ਹੈ। ਦੱਸ ਦਈਏ ਕਿ ਮਾਤਾ ਦੇ ਦੇਹਾਂਤ ਤੋਂ ਬਾਅਦ ਅੱਜ ਉਹਨਾਂ ਦੇ ਪਿਤਾ ਦੇ ਦੇਹਾਂਤ ਦੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਬੇਹੱਦ ਵੱਡੀ ਖਬਰ ਹੈ। ਦੱਸ ਦਈਏ ਕਿ ਇੰਡਸਟਰੀ ਦੇ ਵਿੱਚ ਸ਼ੋਕ ਦੀ ਲਹਿਰ ਪਸਰ ਗਈ ਹੈ। ਬੀਤੇ ਦਿਨ ਹੀ ਮਸ਼ਹੂਰ ਗਾਇਕ ਨੇ ਖਾਨ ਸਾਹਿਬ, ਉਹਨਾਂ ਦੇ ਮਾਤਾ ਦਾ ਦੇਹਾਂਤ ਹੋਇਆ ਸੀ। ਬਿਲਕ ਬਿਲਕ ਕੇ ਰੋਂਦੇ ਹੋਏ ਨਜ਼ਰ ਆ ਰਹੇ ਸੀ, ਭੁੱਬਾਂ ਮਾਰ ਕੇ ਰੋਂਦੇ ਹੋਏ ਵੀਡੀਓਜ਼ ਦੇ ਵਿੱਚ ਨਜ਼ਰ ਆਏ ਤੇ ਅੱਜ ਦੱਸ ਦਈਏ ਕਿ ਖਬਰ ਸਾਹਮਣੇ ਆਈ ਹੈ ਕਿ ਖਾਨ ਸਾਹਿਬ ਦੇ ਪਿਤਾ ਦਾ ਵੀ ਦੇਹਾਂਤ ਹੋ ਚੁੱਕਿਆ ਹੈ। ਇੱਕ ਵੱਡਾ ਸਦਮਾ, ਵੱਡਾ ਝਟਕਾ ਪੂਰੇ ਪਰਿਵਾਰ ਦੇ ਉੱਤੇ ਖਾਨ ਸਾਹਿਬ ਦੇ ਲਈ ਲੱਗਿਆ ਹੈ। ਇੱਕ ਪੁੱਤਰ ਜਿਸ ਦੀ ਮਾਤਾ ਦਾ ਦੇਹਾਂਤ ਹੋਇਆ ਹੋਵੇ ਤੇ ਹਾਲੇ ਉਸ ਸਦਮੇ ਤੋਂ ਬਾਹਰ ਨਾ ਨਿਕਲਿਆ ਹੋਵੇ ਤੇ ਅਚਾਨਕ ਉਸਦੇ ਪਿਤਾ ਦਾ ਵੀ ਚਲਾ ਜਾਣਾ ਕਿੰਨਾ ਕੁ ਵੱਡਾ ਸਦਮਾ ਹੋਊਗਾ। ਜਿਉਂਦੇ ਜੀ ਕਿਸ ਕਦਰ ਕਿੰਨਾ ਕੁ ਵੱਡਾ ਜ਼ਖਮ, ਕਿੰਨਾ ਕੁ ਵੱਡਾ ਸਦਮਾ ਇਹ ਕਹਿ ਸਕਦੇ ਹੋ ਇੱਕ ਇਨਸਾਨ ਦੇ ਲਈ ਝਟਕਾ ਹੋ ਸਕਦਾ ਹੈ। ਤੇ ਉੱਥੇ ਹੀ ਪੰਜਾਬ ਲਈ ਕਿੰਨੀ ਮਾੜੀ ਗੱਲ ਹੈ ਕਿ ਲੋਕ ਅਕਸਰ ਜਦੋਂ ਅਜਿਹੀਆਂ ਵੱਡੇ ਵੱਡੇ ਸ਼ਖਸੀਅਤਾਂ ਦੀਆਂ ਮੌਤਾਂ ਸ਼ੁਰੂ ਹੋ ਗਈਆਂ, ਕੋਈ ਹਾਰਟ ਅਟੈਕ ਨਾਲ ਜਾ ਰਿਹਾ, ਕੋਈ ਬਿਮਾਰੀ ਦੇ ਨਾਲ ਜਾ ਰਿਹਾ ਹੈ, ਤੇ ਲੋਕ ਅਕਸਰ ਇਹੀ ਕਹਿ ਰਹੇ ਨੇ ਕਿ ਆਖਿਰਕਾਰ ਪੰਜਾਬ ਨੂੰ ਕਿਸ ਦੀ ਨਜ਼ਰ ਲੱਗ ਗਈ ਹੈ। ਦੱਸ ਦਈਏ ਕਿ ਪਹਿਲਾਂ ਕਿਸ ਤਰੀਕੇ ਦੇ ਨਾਲ ਖਾਨ ਸਾਹਿਬ ਦੀ ਮਾਤਾ ਜੀ ਦਾ ਦੇਹਾਂਤ ਦੀ ਖਬਰ ਸਾਹਮਣੇ ਆਉਂਦੀ ਹੈ, ਜਸਵਿੰਦਰ ਭੱਲਾ ਚਲੇ ਜਾਂਦੇ ਨੇ, ਪੰਜਾਬ ਦੇ ਮਸ਼ਹੂਰ ਕਮੇਡੀਅਨ ਸੀਗੇ, ਅਦਾਕਾਰ ਸੀਗੇ। ਚਰਨਜੀਤ ਅਹੂਜਾ ਕਿਸ ਤਰੀਕੇ ਦੇ ਮਿਊਜ਼ਿਕ ਦੀ ਦੁਨੀਆ ਦੇ ਵਿੱਚ ਬੇਤਾਜ ਬਾਦਸ਼ਾਹ ਸੀਗੇ। ਫਿਰ ਰਾਜਵੀਰ ਜਵੰਦਾ ਦੇਖ ਸਕਦੇ ਹੋ, ਛੋਟੀ ਉਮਰ ਦੇ ਵਿੱਚ ਇੰਨੀ ਵੱਡੀ ਪ੍ਰਸਿੱਧੀ ਹਾਸਲ ਕਰਨ ਵਾਲਾ ਨੌਜਵਾਨ, ਬੀਤੇ ਦਿਨ ਜਦੋਂ ਉਸ ਦਾ ਸੰਸਕਾਰ ਕੀਤਾ ਜਾਂਦਾ ਹੈ ਤਾਂ ਥੋੜ੍ਹੇ ਹੀ ਸੰਸਕਾਰ ਵਾਲੇ ਦਿਨ ਹੀ ਥੋੜ੍ਹੀ ਦੇਰ ਤੋਂ ਬਾਅਦ ਖਬਰ ਸਾਹਮਣੇ ਆ ਜਾਂਦੀ ਹੈ ਕਿ ਇੰਟਰਨੈਸ਼ਨਲ ਬਾਡੀ ਬਿਲਡਰ ਵਰਿੰਦਰ ਘੁੰਮਣ ਦਾ ਦੇਹਾਂਤ ਹੋ ਜਾਂਦਾ ਹੈ ਤੇ ਖਾਨ ਸਾਹਿਬ ਦੇ ਪਿਤਾ ਦਾ ਵੀ ਦੇਹਾਂਤ ਹੁਣ ਹਾਰਟ ਅਟੈਕ ਨਾਲ ਦੱਸਿਆ ਜਾ ਰਿਹਾ ਹੈ। ਬੇਹੱਦ ਝਟਕੇ ਵਾਲੀ ਖਬਰ ਹੈ, ਹੈਰਾਨ ਕਰ ਦੇਣ ਵਾਲੀ ਖਬਰ ਹੈ ਕਿ ਆਖਿਰਕਾਰ ਹੋਇਆ ਕੀ ਹੈ।